ਕਹਿੰਦੇ ਮੈਨੂੰ ਅੰਦਰ ਜਾਣ ਦਿਓ, ਮੈਂ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਮਹਾਰਾਜ ਦੇ ਦਰਸ਼ਨ ਕਰਨੇ, ਕਥਾ ਕੀਰਤਨ ਸੁਣਨਾ ਏ। ਭਾਈ ਜਿਹੜੇ ਗੇਟ ਤੇ ਖੜੇ ਸੀ ਆਖਣ ਲੱਗੇ, ਤੂੰ ਆਪਣਾ ਸ਼ਕਲ ਤੇ ਵੇਖ, ਆਪਣੀ ਬੋਡੀ ਲੈਂਗੁਏਜ ਤੇ ਦੇਖ, ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੇ ਕੱਪੜੇ ਪਾਏ, ਤੂੰ ਕਹਿੰਦਾ ਮੈਂ ਗੁਰੂ ਅਰਜਨ ਦੇਵ ਨੂੰ ਜਾਣਦਾ, ਮੈਂ ਗੁਰੂ ਅਰਜਨ ਦੇਵ ਦਾ ਸਿੱਖ ਹਾਂ। ਕਹਿੰਦੇ ਇਸ ਤਰ੍ਹਾਂ ਦੇ ਗੁਰੂ ਅਰਜਨ ਦੇਵ ਦੇ ਸਿੱਖ ਹੁੰਦੇ ਆ। ਉਸ ਨੂੰ ਅੰਦਰ ਨਾ ਵੜਨ ਦਿੱਤਾ, ਧੱਕੇ ਮਾਰ ਕੇ ਉਹਨੂੰ ਬਾਹਰ ਭਜਾ ਦਿੱਤਾ। ਕਹਿੰਦੇ ਆਸ-ਪਾਸ ਇਸ ਤਰ੍ਹਾਂ ਲਿਖਿਆ, ਕਹਿੰਦੇ ਪਾਣੀ ਭਰਿਆ ਪਿਆ ਸੀ, ਉਸ ਨੂੰ ਪਾਣੀ ਦੇ ਵਿੱਚ ਧੱਕਾ ਦੇ ਦਿੱਤਾ, ਉਹ ਭਿੱਜ ਗਿਆ, ਕੱਪੜੇ ਭਿੱਜ ਗਏ, ਕੱਪੜੇ ਗਿੱਲੇ ਹੋ ਗਏ, ਮਿੱਟੀ ਲੱਗ ਗਈ। ਕਰੋ ਵਿਚਾਰ, ਉਸ ਦਾ ਮਨ ਨਾ ਮੰਨਿਆ। ਕਹਿੰਦੇ ਉਹ ਉਸ ਦਰਾਂ ਤੇ ਹੀ ਬੈਠ ਗਿਆ, ਦਹਲੀਜ਼ ਤੇ ਬੈਠ ਗਿਆ। ਉੱਥੇ ਹੀ ਬੈਠ ਕੇ ਸੰਤਾਂ ਦੇ ਜੋੜੇ ਵਿੱਚ ਬੈਠ ਕੇ ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਸੁਣ ਰਿਹਾ ਹੈ। ਸਮਾਂ ਪਿਆ, ਕਥਾ ਕੀਰਤਨ ਸਮਾਪਤ ਹੋਈ, ਅਰਦਾਸ ਦੀ ਵਾਰੀ ਆਈ। ਅਰਦਾਸੀ ਸਿੰਘ ਨੇ ਅਰਦਾਸ ਕੀਤੀ। ਬੁੱਧੂ ਸ਼ਾਹ ਆਖਣ ਲੱਗਿਆ, ਮਹਾਰਾਜ ਆਵੇ ਲਾਏ ਹਨ। ਅੱਜ ਦੇ ਸਮੇਂ ਦੇ ਵਿੱਚ ਭੱਠੇ ਬਣ ਗਏ, ਉਸ ਸਮੇਂ ਆਵੇ ਹੁੰਦੇ ਸਨ। ਇੱਟਾਂ ਵਿੱਚ ਰੱਖ ਕੇ ਬਾਹਰੋਂ ਮਿੱਟੀ ਪੋਤ ਦੇਣੀ, ਅੱਗ ਬਾਲ ਦੇਣੀ। ਸਮਾਂ ਪਿਆ, ਅਰਦਾਸ ਕੀਤੀ, ਕਦੇ ਗੁਰੂ ਅਰਜਨ ਦੇਵ ਮਹਾਰਾਜ ਅਰਦਾਸ ਕਰਿਓ, ਆਵੇ ਲਾਏ ਹਨ, ਤੁਹਾਡੀ ਕਿਰਪਾ ਦੇ ਨਾਲ ਕਦੇ ਪੱਕੇ ਨਿਕਲਣ। ਅਰਦਾਸੀ ਸਿੰਘ ਨੇ ਅਰਦਾਸ ਕੀਤੀ ਕਿ ਗੁਰੂ ਨਾਨਕ ਮਹਾਰਾਜ ਆਪ ਜੀ ਕਿਰਪਾ ਕਰਿਓ, ਬੁੱਧੂ ਸਾਹ ਦੇ ਆਵੇ ਪੱਕੇ ਨਿਕਲਣ। ਉਧਰੋਂ ਆਵਾਜ਼ ਆਉਂਦੀ ਹੈ, ਕਹਿੰਦੇ ਬੁੱਧੂ ਸਾਹ ਦੇ ਆਵੇ ਕੱਚੇ ਨਿਕਲਣ। ਫਿਰ ਉਸ ਅਰਦਾਸੀ ਸਿੰਘ ਨੇ ਅਰਦਾਸ ਕੀਤੀ, ਮਹਾਰਾਜ ਬੁੱਧੂ ਸਾਹ ਦੇ ਆਵੇ ਪੱਕੇ ਨਿਕਲਣ। ਉਧਰੋਂ ਆਵਾਜ਼ ਆਂਦੀ, ਬੁੱਧੂ ਸਾਹ ਤੇਰੇ ਆਵੇ ਕੱਚੇ ਨਿਕਲਣ। ਫਿਰ ਅਰਦਾਸ ਕੀਤੀ ਕਿ ਮਹਾਰਾਜ ਗੁਰੂ ਨਾਨਕ ਬੁੱਧੂ ਸਾਹ ਦੇ ਆਵੇ ਪੱਕੇ ਨਿਕਲਣ। ਉਧਰੋਂ ਫਿਰ ਆਵਾਜ਼ ਆਈ, ਬੁੱਧੂ ਸਾਹ ਤੇਰੇ ਆਵੇ ਕੱਚੇ ਨਿਕਲਣ। ਕਿਉਂਕਿ ਰੱਬ ਜਿਹੜਾ ਹੈ ਆਪਣੇ ਭਗਤਾਂ ਦੇ ਜਿਹੜੇ ਬੋਲ ਹਨ ਉਹ ਕਦੇ ਮੋੜ ਨਹੀਂ ਸਕਦਾ। ਜਿਹੜੇ ਭਗਤ ਰੱਬ ਦੇ ਹੁੰਦੇ ਹਨ, ਜੋ ਬੋਲ ਉਹਨਾਂ ਦੇ ਮੂੰਹੋਂ ਨਿਕਲ ਜਾਂਦਾ ਏ ਉਹ ਫਿਰ ਵਾਪਸ ਨਹੀਂ ਹੁੰਦਾ। ਇੱਕ ਵਾਰ ਨੂੰ ਗੁਰੂ ਤੇ ਵਾਪਸ ਕਰ ਲਵੇਗਾ, ਪਰ ਗੁਰੂ ਦੇ ਜਿਹੜੇ ਭਗਤਾਂ ਦੇ ਮੂੰਹੋਂ ਬੋਲ ਨਿਕਲ ਗਏ ਫਿਰ ਉਹ ਪੁੱਗਦੇ ਹੀ ਪੂਰੇ ਹੁੰਦੇ ਹਨ। ਕਹਿੰਦੇ ਮਹਾਰਾਜ, ਕਹਿੰਦੇ ਵੇਖੋ, ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਵੇਖੋ ਕੌਣ ਹੈ। ਵੇਖਿਆ ਤੇ ਭਾਈ ਕਮਲਿਆ, ਭਾਈ ਪੁਰਾਣਾ। ਕਹਿੰਦੇ ਇਹ ਤੇ ਮੇਰਾ ਭਗਤ ਹੈ। ਗੁਰੂ ਅਰਜਨ ਦੇਵ ਮਹਾਰਾਜ ਆਖਣ ਲੱਗੇ, ਬੁੱਧੂ ਸਾਹਿਬ, ਕਹਿੰਦੇ ਮੈਂ ਆਪਣੇ ਭਗਤਾਂ ਦੇ ਬੋਲ ਵਾਪਸ ਨਹੀਂ ਲੈ ਸਕਦਾ। ਕਹਿੰਦੇ ਹੁਣ ਜੋ ਵੀ ਕਰੇਗਾ ਇਹੀ ਕਰੇਗਾ।
ਫਿਰ ਜਿਨ੍ਹਾਂ ਹੱਥਾਂ ਦੇ ਨਾਲ ਭਾਈ ਕਮਲਿਆਂ ਨੂੰ ਧੱਕੇ ਮਾਰੇ ਗਏ ਸਨ, ਉਹੀ ਹੱਥਾਂ ਦੇ ਨਾਲ ਭਾਈ ਕਮਲਿਆਂ ਨੂੰ ਨਾਲ ਬੁੱਧੂ ਸਾਹ ਲੱਗਿਆ, ਇਸ਼ਨਾਨ ਕਰਾਇਆ, ਸੋਹਣੇ ਬਸਤਰ ਪਾਏ, ਸੋਹਣਾ ਆਸਣ ਲਾਇਆ, ਉਸ ਦੇ ਅੱਗੇ ਭੋਜਨ ਦਾ ਥਾਲ ਰੱਖਿਆ, ਲੰਗਰ ਦਾ ਥਾਲ ਰੱਖਿਆ। ਪਹਿਲੇ ਲੰਗਰ ਨੂੰ ਭੋਗ ਭਾਈ ਕਮਲਿਆਂ ਨੇ ਲਾਇਆ ਤੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਛਕਿਆ। ਭਾਈ ਕਮਲਿਆਂ ਨੇ ਅਰਦਾਸ ਕੀਤੀ ਕਿ ਹੇ ਗੁਰੂ ਅਰਜਨ ਦੇਵ ਮਹਾਰਾਜ, ਕਹਿੰਦੇ ਕਿਰਪਾ ਕਰਿਓ, ਸਮਾਂ ਆਏਗਾ, ਸਮਾਂ ਆਏਗਾ, ਹੜ੍ਹ ਆਏਗਾ, ਮੀਂਹ ਪੈਣਗੇ, ਤੂਫਾਨ ਚੱਲੇਗਾ, ਮਹਿਲਾਂ ਦੀਆਂ ਦੀਵਾਰਾਂ, ਮਹਿਲਾਂ ਦੀਆਂ ਕੰਧਾਂ ਡਿੱਗਣਗੀਆਂ ਅਤੇ ਬੁੱਧੂ ਸ਼ਾਹ ਦੀ ਕੱਚੀਆਂ ਇੱਟਾਂ ਪੱਕੇ ਦੇ ਭਾਅ ਵਿਕਣਗੀਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਕੀ ਇਹ ਉਦੋਂ ਵੀ ਸੀ ਤੇ ਇਹ ਅੱਜ ਵੀ ਹੈ। ਅਸੀਂ ਦੂਸਰੇ ਨੂੰ ਉਸਦੇ ਕੱਪੜੇ ਵੇਖ ਕੇ ਜੱਜਮੈਂਟ ਕਰਦੇ ਹਾਂ।